ਦਗੇ ਇਹਨੂੰ ਵੀ
ਕੋਈ ਜੋੜੀ ਖਰੀਦੂ, ਆਪਾਂ delevery free ਕਰ ਦਾਂਗੇ 100 km ਤੱਕ ਦੀ।
100 km ਤੱਕ ਜੇ ਦੋਨੇ ਕੋਈ ਜੋੜਾ ਖਰੀਦਦਾ, ਕਿੰਨੇ ਦੀਆਂ ਦੇ ਦੇਂਗੇ? Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ। ਜਮਾ ਬਾਈ ਜੀ ਤਲਵੰਡੀ ਸਾਬੋ ਤੋਂ ਆਪਾਂ ਜਦੋਂ ਬਠਿੰਡੇ ਨੂੰ ਜਾਂਦੇ ਹਾਂ, ਰੋਡ ਦੇ ਉੱਪਰ ਬਾਈ ਹੋਰਿਆਂ ਦਾ ਪਿੰਡ ਆ। ਬਾਈ ਪ੍ਰਗਟ ਦੇ ਘਰੋਂ ਵੀਡੀਓ ਆ। ਦੋ ਬਾਈ ਨੇ ਆਹ ਐਚ ਐਫ ਬੈੜਾਂ ਸੇਲ ਕਰਨੀਆਂ। ਇੱਕ ਨੰਬਰ ਆਪਾਂ ਇਧਰੋਂ ਸ਼ੁਰੂ ਕਰ ਲੈਂਦੇ ਹਾਂ, ਹਨਾ ਵੀਰੇ?
ਹਾਂਜੀ ਬਾਈ, ਹਾਂਜੀ।
ਪ੍ਰਗਟ ਬਾਈ, ਪਹਿਲਾਂ ਤਾਂ ਨੰਬਰ ਬੋਲ ਦਿਓ ਆਪਦਾ।
ਨੰਬਰ 62804 45848।
ਠੀਕ ਆ ਵੀਰੇ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਇਹ ਇੱਕ ਨੰਬਰ ਇਹਦਾ ਤਾਰਾਂ ਦੇਈ ਜਾਂਦੀ ਆ, ਹਨਾ ਬਾਈ?
ਹਾਂ ਬਾਈ।
ਹਾਂ, ਤਾਰਾਂ ਦੋਸਤੋ ਵੱਛੀ ਦੇਈ ਜਾਂਦੀ ਆ। ਕਿੰਨੀ ਕੁ ਉਮਰ ਦੀ ਹੋ ਗਈ ਇਹ?
ਦੰਦੋਂ ਖੀਰੀ, ਦੰਦੋਂ ਖੀਰੀ ਆ।
ਦੰਦੋ ਖੀਰੀ ਆ।
ਹਾਂ, 12 13 ਮਹੀਨਿਆਂ ਦੀ।
12 13 ਮਹੀਨਿਆਂ ਦੇ ਵਿੱਚ ਵਿੱਚ ਆ। ਤੇ ਆਹ ਦੇਖ ਲਓ, ਚਾਰ ਥਣਾਂ, ਕੱਲਾ ਕੱਲਾ ਥਣ ਲੱਗਿਆ। ਤੇ ਤੋਰ ਲਾ ਵੀ ਇਹਨੂੰ ਇੱਧਰ ਨੂੰ ਮਾੜੀ ਜਿਹੀ ਤੋਰ ਕੇ ਦਿਖਾ ਦਈਏ ਆਪਾਂ।
ਦੰਦ
ਦੋ ਬੈੜਾਂ ਬਾਈ ਕੋਲੇ ਸੇਲ ਵਾਸਤੇ ਆ। ਪਿੰਡ ਦੋਸਤੋ ਭਾਗੀ ਬਾਂਦਰ ਆ। ਵੀਡੀਓ ਦੇ ਉੱਪਰ ਬਾਈ ਦਾ ਨੰਬਰ ਚੱਲੀ ਜਾਂਦਾ। ਆਹ ਤਾਂ ਵੱਛੀ ਤਾਰਾਂ ਦੇਈ ਜਾਂਦੀ ਆ ਤੇ ਵਧੀਆ ਬਣਨ ਵਾਲੀ ਵੱਛੀ ਆ। ਦੇਖੋ ਦੋਸਤ, ਕੋਈ ਨਹੀਂ ਬਈ, ਬੰਨ ਲਾ ਬੰਨ ਲਾ। ਕਈ ਵਾਰ ਪੱਕੇ ਥਾਂ ਤੇ ਪਸ਼ੂ ਤਿਲਕ ਤੁਲਕ ਜਾਂਦਾ ਗਾ ਐਵੇਂ। ਆਹ ਦੇਖੋ ਵੀਰੇ, ਥਣਾਂ ਦੀ ਚੈੱਕ ਕਰਾ ਦਿੰਦਾ ਤੇ ਭਾਅ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਪ੍ਰਗਟ ਬਾਈ, ਇੱਕ ਨੰਬਰ ਵਾਲੀ ਦਾ ਕੀ ਮੁੱਲ ਕਰਦਾ?
ਦੇਣ ਲੈਣ ਬਾਈ ਮੁੱਲ ਕਿੰਨੀ ਕਰੀਏ, 30 30 ਹਜ਼ਾਰ ਦੇ ਪਿੱਛੇ ਦੇ ਦਾਂਗੇ।
ਅੱਛਾ, 30,000 ਇਹਦਾ ਮੁੱਲ ਆ ਵੀ ਨੰਬਰ 2 ਤੇ ਵੀ 30 ਕਰ ਹੀ ਦਿੱਤਾ ਸਮਝ ਲੈ, ਹਨਾ?
30। ਹਾਂ।
ਇਹ ਨੰਬਰ 2 ਤੇ ਆ ਗਈ। ਇਹਦੀ ਕਿੰਨੀ ਕੁ ਉਮਰ ਹੋਊਗੀ ਬਾਈ?
ਉਮਰ ਇਹ ਦੋ ਦੇ ਚੱਕਦੀ ਆ ਬਾਈ।
ਇਹ ਹਜੇ ਦੋ ਚੱਕਦੀ ਆ।
ਹਾਂ, ਖਰਚੇ ਹੀ ਕੱਢੇ ਆ।
ਠੀਕ ਆ, ਠੀਕ ਆ। ਤੇ ਇਹਦੇ ਮਾੜੀ ਜੀ ਸਾਂਖ ਜੀ ਆ, ਹਨਾ, ਇੱਕ ਉੱਪਰ।
ਹਾਂ, ਇਹ ਸ਼ਾਂਕ ਹੈਗੀ।
ਹਾਂ, ਚਾਰ ਥਣ ਆ, ਇੱਕ ਮਾੜੀ ਮੋਟੀ।
ਇਹਨਾਂ ਦੇ ਆਉਂਦੀ ਆ ਮਾੜੀ ਮੋਟੀ, ਆਏ ਨਹੀਂ ਕੋਈ ਚੱਕਰ ਹੈਗਾ।
ਹਾਂ, ਐਚ ਐਫ ਦੇ ਨਾਰਮਲ ਚੀਜ਼ਾਂ ਇਹ ਆ ਵੀ ਜਾਂਦੀ ਆ। ਬਾਕੀ ਇਹਦਾ ਮੁੱਲ ਵੀ 30 ਹੋਊਗਾ, ਹਨਾ ਬਾਈ?
30,000 ਹੀ ਆ।
ਵੀਡੀਓ ਦੇ ਉੱਤੇ ਬਾਈ ਪ੍ਰਗਟ ਦਾ ਨੰਬਰ ਚੱਲੀ ਜਾਂਦਾ। ਤੋੜ ਦਗੇ ਇਹਨੂੰ ਵੀ
ਜੇ ਕੋਈ ਜੋੜੀ ਖਰੀਦੂ, ਆਪਾਂ delevery free ਕਰ ਦਾਂਗੇ 100 km ਤੱਕ ਦੀ।
100 km ਤੱਕ। ਜੇ ਦੋਨੇ ਕੋਈ ਜੋੜਾ ਖਰੀਦਦਾ, ਕਿੰਨੇ ਦੀਆਂ ਦੇ ਦੇਂਗੇ? ਇੱਕ ਆਫਰ ਹੀ ਦੱਸ ਦੇ ਪਰੇ।
delevery free ਆ।
100 km ਤੱਕ ਬਾਈ ਕਹਿੰਦਾ delevery free ਆ। 30-30 ਹਜ਼ਾਰ ਦੋਨਾਂ ਦਾ ਮੁੱਲ ਆ। ਜਿਹੜੇ ਭਰਾ ਨੂੰ ਪਸੰਦ ਆਉਂਦਾ ਕਰ ਲਿਓ ਸੰਪਰਕ। ਇਹਨੂੰ ਵੀ ਤੋਰ ਦੇ ਪ੍ਰਗਟ ਇੱਧਰ ਨੂੰ। ਆਹ ਦੇਖ ਲਓ ਬਾਈ, ਡਿਲੀਵਰੀ ਜਮਾ ਫ੍ਰੀ ਕਰ ਦਾਂਗੇ ਬਾਈ ਕਹਿੰਦਾ, ਜਿੱਥੇ ਮਰਜ਼ੀ 100 km ਤੱਕ। 100 km Firozpur ਤੱਕ ਜਾ ਕੇ ਹੋ ਜਾਊਗਾ ਬਾਈ, ਦੇਖ ਲਓ ਤੁਸੀਂ। ਮੋੜ ਲਿਆ ਬਾਈ। ਆਹ ਲਓ ਵੀਰੇ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਉਂਦਾ, ਇਹ ਦੋਨੇ ਇਕੱਠੀਆਂ ਖਰੀਦਣੀਆਂ ਤਾਂ ਬਾਈ ਜੀ ਉਹ ਵੀ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।